ਜੇ ਉਹ ਅਜੇ ਵੀ ਖੁੰਝ ਗਏ, ਉਹ ਸਾਰੀ ਉਮਰ ਦਾ ਉਹਨਾਂ ਦੇ ਮੱਥੇ ਤੇ ਇਹ ਕਲੰਕ ਲੱਗੇ ਹੀ ਰਹੂਗਾ ਤੇ ਮਿਹਣਾ ਪੰਥ ਦਾ ਉਹਨੂੰ ਲੈ ਕੇ ਬਹਿ ਜਾਊ।
ਮੰਨਦੇ ਹੋ ਫਿਰ ਐਨਐਸਏ ਕਿਉਂ ਲਗਾਈ?
ਆਹੀ ਡਰ ਗਏ, ਕੁਰਸੀਆਂ ਦਾ ਡਰ ਇਹਨੂੰ ਹੋ ਗਿਆ ਇਹਨਾਂ ਨੂੰ। ਸ਼ਰੇਆਮ ਨਸ਼ਾ ਵਿਕਦਾ, ਨਸ਼ਾ ਲਿਆਂਦਾ ਬਿਕਰਮਜੀਤ ਸਿੰਘ ਮਜੀਠੀਏ ਹੁਣਾਂ ਨੇ, ਬਾਦਲ ਸਰਕਾਰ ਦੇ ਵੇਲੇ ਇਹ ਨਸ਼ਾ ਆਇਆ। ਜਗਦੀਸ਼ ਭੋਲਾ ਜਿਹੜਾ ਅੰਦਰ ਆ, ਉਹਨੇ ਸ਼ਰੇਆਮ ਮਜੀਠੀਏ ਦਾ ਨਾਂ ਲਿਆ, ਉਹਨਾਂ ਨੇ ਕਿਉਂ ਨਹੀਂ ਫੜਿਆ ਉਹਨੂੰ? ਕਾਂਗਰਸ ਤੋਂ ਦੁਖੀ ਸੀ, ਬਾਦਲ ਕਿਆਂ ਤੋਂ ਦੁਖੀ ਸੀ, ਭਾਜਪਾ ਤੋਂ ਦੁਖੀ ਸੀ, ਇਹਨਾਂ ਨੂੰ ਲੈ ਆਏ ਵੀ ਇਹ ਕੋਈ ਨਾ ਕੋਈ ਬਦਲਾਅ ਆਊਗਾ। ਪਰ ਇਹ ਭਗਵੰਤ ਮਾਨ ਆਪ ਸੈਂਟਰ ਸਰਕਾਰ ਦਾ ਦਲਾਲ ਬਣ ਗਿਆ ਉੱਥੇ। ਇਹ ਬਦਲਾਅ ਕੀ ਲਿਆਉਣਾ ਸੀ, ਇਹ ਆਪ ਹੀ ਬਦਲ ਗਿਆ।
ਤੁਹਾਨੂੰ ਲੱਗਦਾ ਵੀ ਖਡੂਰ ਸਾਹਿਬ ਦੇ ਵਿੱਚ ਪ੍ਰਚਾਰ ਕਰਨਗੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਵੋਟਾਂ ਪਾਉਣਗੇ, ਉਹਨਾਂ ਨੂੰ ਜਿਤਾਉਣਗੇ?
ਕੋਈ ਕਰੇ ਨਾ ਕਰੇ, ਅਸੀਂ ਤਾਂ ਜਾਵਾਂਗੇ, ਸਾਨੂੰ ਕਿਸੇ ਦਾ ਮਤਲਬ ਨਹੀਂ। ਜਿਹਦੀ ਜ਼ਮੀਰ ਜਾਗਦੀ ਹੋ ਜ਼ਰੂਰ ਜਾਊ।
ਪਤਾ ਨਹੀਂ ਵੀ ਤੁਸੀਂ ਕਿਸਾਨਾਂ ਨਾਲ ਖੜਦੇ ਹੋ, ਵੀ ਤੁਹਾਡੇ ਨਾਲ ਵੀ ਕਿਸਾਨਾਂ ਨੂੰ ਖੜਨਾ ਚਾਹੀਦਾ ਏ।
ਇਹ ਤਾਂ ਹੁਣ ਉਹ ਦੇਖਣਾ, ਇਹ ਤਾਂ ਉਹਨਾਂ ਨੇ ਸੋਚਣਾ। ਇੱਕ ਬੰਦਾ ਖੂਨ ਡੋਲੇ, ਦੂਜਾ ਪਾਣੀ ਬਣਾ ਡੋਲਣਾ। ਜਿਹੜਾ ਬੰਦਾ 5 ਵਾਰ ਬਾਦਲ ਮੁੱਖ ਮੰਤਰੀ ਰਿਹਾ ਹੋਵੇ, ਉਹ ਇੱਕ ਆਮ ਬੰਦੇ ਨੇ ਚਿੱਤ ਕਰਤਾ। ਇਹ ਕਿਹੜੀ ਬਾਗ ਦੀ ਮੂਲੀ ਨੇ? ਨੌਕਰੀਆਂ ਤਾਂ ਸਾਡੇ ਤੋਂ ਉੱਥੇ ਦੂਰ ਦੀ ਗੱਲ ਆ, ਰਾਜ ਸਭਾ ਦੇ ਮੈਂਬਰ ਨਹੀਂ ਇਹਨਾਂ ਨੇ ਪੰਜਾਬੀ ਪਾਏ। ਮਾਨ ਤਵੇ ਲਾਉਂਦਾ ਹੁੰਦਾ ਸੀ ਬਾਦਲ ਦੇ ਵੀ, ਝੋਲਿਆਂ ਤੇ ਵੀ ਫੋਟੋ, ਪਤੀਲਿਆਂ ਤੇ ਵੀ ਫੋਟੋ। ਹੁਣ ਆਪਦੀ ਫੋਟੋ ਹਰ ਟਾਈਮ ਤੇ ਆ, ਟੱਟੀਆਂ ਖਾਨੇ ਤੇ ਵੀ ਲਾ ਲੀਆਂ ਫੋਟੋਆਂ ਆਪਦੀਆਂ ਨੇ। ਕਿੱਥੇ ਕਿੱਥੇ ਤੱਕ ਗਿਰਨਗੇ ਇਹ ਲੋਕ?
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV. Khadur Sahib ਦੀ ਸੀਟ ਉਦੋਂ ਬੜੀ ਹੌਟ ਬਣ ਜਾਂਦੀ ਹੈ ਜਦੋਂ ਭਾਈ ਅੰਮ੍ਰਿਤਪਾਲ ਜੇਲ੍ਹ ਵਿੱਚੋਂ ਐਲਾਨ ਕਰਦੇ ਨੇ ਚੋਣਾਂ ਲੜਨ ਦਾ, ਐਮਪੀ ਵਜੋਂ ਚੋਣ ਲੜਨ ਦਾ ਐਲਾਨ ਕਰਦੇ ਨੇ ਆਜ਼ਾਦ ਉਮੀਦਵਾਰ ਤੌਰ ਤੇ, ਤਾਂ ਉਹ ਸੀਟ ਬੜੀ ਹੌਟ ਬਣ ਜਾਂਦੀ ਹੈ। ਉੱਥੇ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਨੇ ਲਾਲਜੀਤ ਸਿੰਘ ਭੁੱਲਰ ਤੇ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਤੇ ਕਾਂਗਰਸ ਵੱਲੋਂ ਕੁਲਵੀਰ ਸਿੰਘ ਜੀਰਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਅਰਬਾਂ ਖਰਬਾਂ ਤਰਨਾ ਦਲ ਦੇ ਮੁਖੀ ਬਾਬਾ ਰਾਜਾ ਸਿੰਘ ਰਾਜ ਰਾਏ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਫਿਰ ਕੀ ਕਹੋਗੇ, ਜਿਹੜੀ ਖਡੂਰ ਸਾਹਿਬ ਦੀ ਸੀਟ ਬੜੀ ਹੁਣ ਇੱਕ ਰੋਚਕ ਸੀਟ ਬਣ ਗਈ ਭਾਈ ਅੰਮ੍ਰਿਤਪਾਲ ਦੇ ਆਉਣ ਨਾਲ, ਜੇਲ੍ਹ ਚੋਂ ਚੋਣ ਲੜਨ ਦੇ ਉਹਨਾਂ ਨੇ ਐਲਾਨ ਕੀਤਾ ਹੈ, ਤਾਂ ਸਾਰਿਆਂ ਨੂੰ ਖੁਸ਼ੀ ਦੀ ਲਹਿਰ ਛਿੜ ਗਈ ਸਾਰਿਆਂ ਦੇ ਵਿੱਚ।
ਕਹਿਣਾ ਕੀ ਹੈ, ਮੈਂ ਉੱਥੋਂ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਖਡੂਰ ਸਾਹਿਬ ਦੇ। ਦੇਖੋ, ਪਿਛਲੇ ਪਲਾਨ ਦੇ ਵਿੱਚ ਉੱਥੇ ਬੀਬੀ ਖਾਲੜਾ ਖੜੀ ਸੀ, ਜਿਨ੍ਹਾਂ ਦੀ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀਆਂ, ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੰਥ ਦੀ ਸੇਵਾ ਵਾਸਤੇ ਆਪਣੀ ਜ਼ਿੰਦਗੀ ਲਾਤੀ।
ਜੋ punjab ਦੇ ਵਿੱਚ ਉਹਨਾਂ ਨੇ ਸਰਵੇ ਕੀਤਾ ਵੀ ਕਿੰਨੇ ਪੁਲਿਸ ਮੁਕਾਬਲੇ ਹੋਏ ਨੇ, ਕਿੰਨੇ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਖਤਮ ਕੀਤਾ ਗਿਆ, ਉਹਦੀ ਲਿਸਟ ਤਿਆਰ ਕਰਦੇ ਕਰਦੇ, ਉਹਨਾਂ ਦੀ ਖੋਜ ਕਰਦੇ ਕਰਦੇ, ਲਾਸ਼ਾਂ ਨੂੰ ਗਿਣਦੇ ਗਿਣਦੇ ਉਹ ਆਪ ਲਾਸ਼ ਬਣ ਗਏ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ।
ਕਿਉਂ ਹਾਰੇ ਨੇ ਫਿਰ ਬੀਬੀ ਖਾਲੜਾ, ਕੀ ਕਾਰਨ ਮੰਨਦੇ ਹੋ? ਕੌਮ ਨੇ ਕਿਉਂ ਨਹੀਂ ਸਾਥ ਦਿੱਤਾ ਜਦੋਂ ਪੰਥਕ ਸੀਟ ਮੰਨੀ ਜਾਂਦੀ ਹੈ?
ਦੇਖੋ, ਇਹ ਤਾਂ ਹੁਣ ਉੱਥੋਂ ਦੇ ਵੋਟਰਾਂ ਤੇ ਡਿਪੈਂਡ ਕਰਦਾ ਸੀ ਨਾ। ਸਾਡਾ ਕਈ ਵਾਰੀ ਜਿਹੜਾ ਖੂਨ ਆ ਉਹ ਪਾਣੀ ਬਣ ਜਾਂਦਾ, ਅਸੀਂ ਲਾਲਚ ਦੇ ਵਿੱਚ ਆ ਜਾਂਦੇ ਹਾਂ ਸਰਕਾਰਾਂ ਦੇ। ਤੇ ਹੁਣ ਜੋ ਲੋਕ ਜਾ ਕੇ ਨੇ, ਉਹਨਾਂ ਨੂੰ 5 ਸਾਲ ਬਾਅਦ ਹੀ ਮੌਕਾ ਮਿਲ ਗਿਆ। ਭਾਈ ਅੰਮ੍ਰਿਤਪਾਲ ਸਿੰਘ ਉਸੇ ਸੀਟ ਤੇ ਖੜ ਗਿਆ, ਉਹਨਾਂ ਦੇ ਮੱਥੇ ਦੇ ਉੱਤੇ ਕਲੰਕ ਲੱਗ ਗਿਆ ਸੀ ਖਡੂਰ ਸਾਹਿਬ ਵਾਲਿਆਂ ਦੇ ਬੀਬੀ ਖਾਲੜਾ ਨੂੰ ਹਰਾ ਕੇ। ਹੁਣ ਉਸ ਕਲੰਕ ਨੂੰ ਧੋਣ ਦਾ ਸੁਨਹਿਰੀ ਮੌਕਾ ਉਹਨਾਂ ਕੋਲੇ ਆ ਗਿਆ। ਜੇ ਉਹ ਅਜੇ ਵੀ ਖੁੰਝ ਗਏ, ਉਹ ਸਾਰੀ ਉਮਰ ਦਾ ਉਹਨਾਂ ਦੇ ਮੱਥੇ ਤੇ ਇਹ ਕਲੰਕ ਲੱਗੇ ਹੀ ਰਹੂਗਾ ਤੇ ਮਿਹਣਾ ਪੰਥ ਦਾ ਉਹਨੂੰ ਲੈ ਕੇ ਬਹਿ ਜਾਊਗਾ। ਦੇਖੋ, ਪਰ ਇਸ ਵੇਲੇ ਜਿਹੜੇ ਇਸ ਟਾਈਮ ਜੋ ਲਹਿਰ ਚੱਲ ਰਹੀ ਆ, ਉਹ ਐਸਾ ਨਹੀਂ ਹੋਣ ਦੇਣਗੇ। ਉਹ ਸਾਰੇ ਲੋਕ ਤਤਪਰ ਨੇ ਉਹ ਦਾਗ ਧੋਣ ਵਾਸਤੇ ਜੋ ਪਿਛਲੇ ਇਲੈਕਸ਼ਨ ਦੇ ਵਿੱਚ ਲੱਗਿਆ। ਤੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਸਾਰਿਆਂ ਨੂੰ ਹੱਕ ਆ ਚੋਣ ਲੜਨ ਦਾ। ਜੇ ਉਹਨਾਂ ਨੇ ਐਲਾਨ ਕਰਤਾ, ਦੇਖੋ ਸਰਕਾਰਾਂ ਨੇ ਜ਼ਬਰਦਸਤੀ ਉਹਨਾਂ ਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਤਾ, ਉਹਨਾਂ ਦੇ ਸਾਥੀਆਂ ਨੂੰ ਭੇਜਤਾ। ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਨੇ ਕਿੱਥੇ ਬੰਦੇ ਮਾਰਤੇ, ਮੈਨੂੰ ਦੱਸਣ ਵੀ ਬੰਬ ਬਲਾਸਟ ਕਿੱਥੇ ਕਰਤਾ ਉਹਨਾਂ ਨੇ। ਕੀ ਕਰਿਆ?
ਉਹ ਕਹਿੰਦੇ ਵੀ ਭਗਵੰਤ ਮਾਨ ਸਰਕਾਰ ਕਹਿ ਰਹੀ ਸੀ ਵੀ ਅਸੀਂ punjab ਦਾ ਮਾਹੌਲ ਨਹੀਂ ਖਰਾਬ ਹੋਣਾ ਦੇਣਾ ਚਾਹੁੰਦੇ, ਤਾਂ ਕਰਕੇ ਅਸੀਂ ਉਹਨੂੰ ਕਿਸੇ ਸਹੀ ਤਰੀਕੇ ਨਾਲ ਕੋਈ ਮਾਰ ਕੁੱਟ ਨਹੀਂ ਕੀਤੀ, ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਵੀ ਜੇਲ੍ਹ 'ਚ ਭੇਜਿਆ, ਕੋਈ ਕੁੱਟਮਾਰ ਨਹੀਂ ਕੀਤੀ, ਨਾ ਕੋਈ ਗੋਲੀ ਚਲਾਈ ਹੈ, ਵੀ ਸੌਖੇ ਤਰੀਕੇ ਨਾਲ ਇੱਕ ਜੇਲ੍ਹ 'ਚ ਭੇਜਿਆ ਵੀ ਸ਼ਾਂਤੀ ਰਹੇ punjab 'ਚ।
ਇਹ NSA ਕਿਹੜੇ ਵਜ੍ਹਾ ਨਾਲ ਲਾਈ ਭਗਵੰਤ ਮਾਨ ਦੱਸੇ ਤਾਂ ਸਹੀ।
ਵੀ ਕਹਿੰਦੇ ਵੀ ਪੁਲਿਸ ਨੇ ਘੇਰਾ ਪਾਲਿਆ ਸੀਗਾ, ਜਿਹੜੇ ਉੱਥੇ ਅਜਨਾਲੇ ਦੀ ਘਟਨਾ ਹੋਈ ਹੈ, ਬਹੁਤ ਵੱਡੀ ਘਟਨਾ ਹੋਈ ਹੈ ਉਹ।
ਕੀ ਘਟਨਾ ਹੋਈ ਉੱਥੇ? ਕੱਖ ਘਟਨਾ ਨਹੀਂ ਹੋਈ। ਦੇਖੋ, ਜੇ ਉਹ ਉੱਥੇ ਅਜਨਾਲੇ ਦੇ ਵਿੱਚ ਚਲਿਆ ਗਿਆ, ਉਹ ਮਾੜੀ ਮੋਟੀ ਜੇ ਕੋਈ ਆਪਸ ਵਿੱਚ ਉਹਨਾਂ ਦੀ ਦੇਖੋ ਜਦੋਂ ਕੋਈ ਜਾਂਦਾ ਇਕੱਠੇ ਹੁੰਦੇ ਨੇ, ਜੇ ਕੋਈ ਮਾੜਾ ਮੋਟਾ ਹੁੰਦਾ ਹੱਥੋਂ ਪਾਈ ਹੁੰਦੀ ਆ, ਉਹਦੇ ਉੱਤੇ ਜਿਹੜੀ ਕਾਨੂੰਨ ਦੇ ਮੁਤਾਬਕ 307 ਬਣਦੀ ਸੀ, ਮਰਡਰ ਕੇਸ ਦੀ 302 ਬਣਦੀ ਆ। ਫਿਰ ਉਹਤੇ 307 ਲਾ ਕੇ ਉਹਨੂੰ ਇੱਥੇ punjab 'ਚ ਰੱਖਦੇ, ਉਹਨੂੰ ਉੱਥੇ ਭੇਜਣ ਦਾ ਕੀ ਮਕਸਦ ਸੀਗਾ? ਸਰਕਾਰ ਸਿੱਖ ਹੋਣ ਦੇ ਨਾਤੇ ਬੁਖਲਾਹਟ ਵਿੱਚ ਆ ਗਈ। ਇਕੱਲਾ ਸਰਕਾਰ ਦਾ ਉਹਦੇ ਵਿੱਚ ਕਸੂਰ ਨਹੀਂ, ਉਹਦੇ ਵਿੱਚ ਧਾਰਮਿਕ ਆਗੂਆਂ ਤੇ ਰਾਜਨੀਤਿਕ ਸਾਡੇ punjab ਦੇ ਆਗੂਆਂ ਦਾ ਹੱਥ ਆ ਉਹਨੂੰ ਡਿਬਰੂਗੜ੍ਹ ਜਿਹੜਾ ਬਚਾਉਣ ਦਾ। ਜਿਵੇਂ ਬੀਬੀ ਬਾਦਲ ਜਿਹੜੀ ਆ, ਸਿਮਰਤ ਕੌਰ ਬਾਦਲ, ਉਹ ਜਾ ਕੇ ਉੱਥੇ ਰੌਲਾ ਪਾਇਆ ਉਹਨੇ ਸੈਂਟਰ ਦੇ ਵਿੱਚ ਵੀ ਇੱਕ ਸੌ ਤੇ ਇੱਕ ਬੰਦਾ ਲੋਟ ਨਹੀਂ ਆਉਂਦਾ, ਬਾਹਰੋਂ ਆ ਕੇ ਉਹ ਪੰਜਾਬ ਦਾ ਮਾਹੌਲ ਕਰ ਰਿਹਾ, ਉਹ ਦੇਸ਼ ਧਰੋਹੂ ਆ, ਉਹਨੂੰ ਫੜਦੇ ਕਿਉਂ ਨਹੀਂ?
ਜਿਹੜਾ ਮਜੀਠੀਆ, ਬਿਕਰਮ ਮਜੀਠੀਆ, ਇਹਨੇ ਬਿਆਨ ਦਿੱਤੇ, ਕਾਂਗਰਸ ਦੇ ਬੰਦਿਆਂ ਨੇ ਬਿਆਨ ਦਿੱਤੇ, ਸਾਡੇ ਪੰਥਕ ਆਗੂ ਸੀ ਜਿਹੜੇ ਹੁਣ ਕਹਿਣ ਵਾਲੇ ਵੀ ਅਸੀਂ ਪੰਥ ਹਾਂ, ਉਹਨਾਂ ਨੇ ਵੱਡੇ ਵੱਡੇ ਬਿਆਨ ਦਿੱਤੇ, ਧਾਰਮਿਕ ਆਗੂਆਂ ਨੇ ਬਿਆਨ ਦਿੱਤੇ ਵੀ ਤੁਸੀਂ ਇੱਕ ਬੰਦਾ ਨਹੀਂ ਲੋਟ ਕਰ ਸਕਦੇ। ਸਾਰੇ ਦੇ ਉਲਟ ਹੋ ਗਏ, ਸਰਕਾਰ ਨੂੰ ਸਹਿ ਮਿਲ ਗਈ। ਸੈਂਟਰ ਸਰਕਾਰ ਨੇ punjab ਸਰਕਾਰ ਨਾਲ ਰਲ ਕੇ NSA ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਸਿੱਟਦਾ। ਹਾਲਾਂਕਿ ਉਹਦੇ ਤੇ NSA ਬਣਦੀ ਨਹੀਂ ਸੀ, ਕਿਸੇ ਤਰੀਕੇ ਵੀ ਨਹੀਂ ਬਣਦੀ ਸੀ। ਉਹ ਸਾਡਾ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ। ਉਸ ਤੋਂ ਬਾਅਦ ਇੱਕ ਘਟਨਾ ਹੁੰਦੀ ਆ ਹੋਰ ਇਸੇ ਤਰਜ਼ ਦੇ ਉੱਤੇ, ਹਾਲਾਂਕਿ ਉੱਥੇ ਕੋਈ ਬੰਦਾ ਨਹੀਂ ਮਾਰਿਆ ਗਿਆ, ਕੋਈ ਥਾਣੇ ਨੂੰ ਅੱਗ ਨਹੀਂ ਲਾਈ ਗਈ, ਕੋਈ ਹੋਰ ਗੱਡੀ ਨਹੀਂ ਕਿਸੇ ਦੀ ਫੂਕੀ ਗਈ, ਸਿਰਫ ਗਏ ਸੀ। ਜੇ ਉਹਨਾਂ ਦੇ ਆਪਸ ਵਿੱਚ ਕੋਈ ਹੱਥੋਂ ਪਾਈ ਹੋਏ 307 ਬਣਦੀ ਸੀ। ਉਸੇ ਤਰਜ਼ ਦੇ ਆਧਾਰ ਤੇ ਉਸ ਤੋਂ ਬਾਅਦ ਆਪਣੇ ਹਰਿਆਣੇ ਦੇ ਵਿੱਚ ਮੇਵਾਤ ਸ਼ਹਿਰ ਦੇ ਵਿੱਚ ਬਜਰੰਗੀ ਗੁੰਡੇ ਵੱਲੋਂ ਪੁਲਿਸ ਥਾਣੇ ਨੂੰ ਅੱਗ ਲਾਈ ਗਈ, ਥਾਣਾ ਫੂਕਿਆ ਗਿਆ, ਪੁਲਿਸ ਕਰਮਚਾਰੀ ਮਾਰੇ ਗਏ, ਗੱਡੀਆਂ ਫੂਕੀਆਂ ਗਈਆਂ, ਹੋਰ ਕਿੰਨਾ ਜਾਨੀ ਮਾਲੀ ਨੁਕਸਾਨ ਕੀਤਾ। ਉਹਦੇ ਉੱਤੇ ਤਾਂ ਕਿਸੇ ਨੇ NSA ਲਾਈ ਕੋਈ ਨਹੀਂ, ਉਹਨੂੰ ਤਾਂ ਕਿਸੇ ਨੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਕੋਈ ਨਹੀਂ। ਇਸ ਦਾ ਮਤਲਬ ਇਹ ਆ ਵੀ ਸਿੱਖ ਹੋਣ ਦੇ ਨਾਤੇ ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜੰਮ ਕੇ ਇੱਕ ਗੁਨਾਹ ਕਰਤਾ, ਸਾਡੇ ਉੱਤੇ ਪਰਚੇ ਪਾਉਂਦੇ ਨੇ ਸਾਨੂੰ ਡਿਬਰੂਗੜ੍ਹ ਦੀ ਜੇਲ੍ਹ ਦੀਆਂ। ਇੱਥੇ ਵੀ ਜਿਹੜਾ ਹਾਈ ਕੋਰਟ ਦਾ ਜੱਜ ਆ, ਉਹਨੇ 9 ਅਪ੍ਰੈਲ ਨੂੰ ਇਹ ਕਿਹਾ ਵੀ ਜੇ ਕੌਮੀ ਇਨਸਾਫ ਮੋਰਚੇ ਦਾ ਰਸਤਾ ਨਾ ਖੋਲ੍ਹਿਆ, ਜੇ ਕੋਈ ਅੜਿਆ ਉਹਦੇ ਮੂਹਰੇ, ਪੁਲਿਸ ਨੂੰ ਇਹ ਸਖਤ ਸ਼ਬਦਾਂ ਦੇ ਵਿੱਚ ਕਿਹਾ ਵੀ ਉਹਨਾਂ ਨੂੰ ਫੜ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿਓ। ਕੀ ਧਰਨੇ ਲਾਉਣੇ, ਮੋਰਚੇ ਲਾਉਣੇ ਸ਼ਾਂਤੀ ਦੇ ਵਿੱਚ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ, ਇਹ ਗਲਤ ਨੇ? ਇੱਥੇ ਬੈਠਣ ਵਾਲੇ ਲੋਕਾਂ ਨੂੰ ਡਿਬਰੂਗੜ੍ਹ ਭੇਜਣਾ ਚਾਹੀਦਾ?
ਨਹੀਂ, ਉੱਥੇ ਤਾਂ ਕਹਿੰਦੇ ਕਿਰਪਾਨਾਂ ਚੱਲੀਆਂ ਪੁਲਿਸਾਂ ਉੱਤੇ, ਪੁਲਿਸ ਉੱਤੇ ਲਾਠੀ ਚਾਰਜ ਹੋਏ ਨੇ, ਕਿਰਪਾਨਾਂ ਚੱਲੀਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਨਾਲ ਇਹ ਮਤਲਬ ਫਾਇਦਾ ਲੈ ਰਹੇ ਸੀ ਇੱਕ ਤਰ੍ਹਾਂ ਦਾ। ਕਿਰਪਾਨਾਂ ਚੱਲੀਆਂ ਉੱਤੇ, ਫੱਟੜ ਹੋਏ ਨੇ ਕਈ ਪੁਲਿਸ ਵਾਲੇ, ਪੱਗਾਂ ਲਾਹੀਆਂ ਨੇ।
ਫਿਰ ਮੈਂ ਤੁਹਾਨੂੰ ਕਹਿੰਦਾ, ਕਦੋਂ ਕਹਿੰਦਾ ਵੀ ਨਹੀਂ ਹੋਏ? ਫਿਰ ਉੱਥੇ ਧਾਰਾ ਕੀ ਬਣਦੀ ਆ? ਉਹ ਤੇ 307 ਹੀ ਬਣਦੀ ਆ ਨਾ। ਫਿਰ ਉਹ ਲਾ ਕੇ ਉਹਨੂੰ punjab ਦੀ ਜੇਲ੍ਹਾਂ 'ਚ ਰੱਖਦੇ। ਡਿਬਰੂਗੜ੍ਹ ਮਿਡ 3 NSA ਲਾਉਣ ਦਾ ਕੀ, ਉਹ ਤੇ ਕਿਉਂ ਲਾਈ NSA?
ਕੀ ਕਾਰਨ ਮੰਨਦੇ ਹੋ ਫਿਰ NSA ਕਿਉਂ ਲਗਾਈ?
ਆਹੀ ਡਰ ਗਏ, ਕੁਰਸੀਆਂ ਦਾ ਡਰ ਇਹਨੂੰ ਹੋ ਗਿਆ ਇਹਨਾਂ ਨੂੰ। ਦੇਖੋ, ਉਹਨੇ ਆ ਕੇ ਨਸ਼ਿਆਂ ਨੂੰ ਠੱਲ ਪਾਤੀ। ਅੱਜ ਸ਼ਰੇਆਮ ਨਸ਼ਾ ਵਿਕਦਾ, ਨਸ਼ਾ ਲਿਆਂਦਾ ਬਿਕਰਮਜੀਤ ਸਿੰਘ ਮਜੀਠੀਏ ਹੁਣਾਂ ਨੇ, ਬਾਦਲ ਸਰਕਾਰ ਦੇ ਵੇਲੇ ਇਹ ਨਸ਼ਾ ਆਇਆ। ਜਗਦੀਸ਼ ਭੋਲਾ ਜਿਹੜਾ ਅੰਦਰ ਆ, ਉਹਨੇ ਸ਼ਰੇਆਮ ਮਜੀਠੀਏ ਦਾ ਨਾਂ ਲਿਆ, ਉਹਨਾਂ ਨੇ ਕਿਉਂ ਨਹੀਂ ਫੜਿਆ ਉਹਨੂੰ?
ਫਿਰ ਕਿਉਂ ਨਹੀਂ ਅੰਦਰ ਹੋਏ? ਹੁਣ ਭਗਵੰਤ ਮਾਨ ਸਰਕਾਰ ਆ ਗਿਆ, ਬਦਲਾਅ ਆਊਗਾ ਵੀ ਇਹਨਾਂ ਤੇ ਕਾਰਵਾਈ ਕਰਾਂਗੇ, SIT ਬਣੀ ਹੋਈ ਹੈ, ਕਿਉਂ ਨਹੀਂ ਫਿਰ ਅੰਦਰ ਕਰ ਰਿਹਾ ਭਗਵੰਤ ਮਾਨ?
ਇਹ ਤਾਂ ਆਪ ਹੀ ਬਦਲ ਗਏ,
ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦਾ।
ਇਹ ਤਾਂ ਹੁਣ ਆਪ ਹੀ ਬਦਲ ਗਿਆ, ਤੇ ਹੁਣ ਲੋਕ ਦੱਸਣਗੇ ਨਾ, ਇਲੈਕਸ਼ਨ ਆ ਰਹੀ ਆ, ਕਿੰਨਾ ਧੱਕਾ ਕਰਿਆ ਇਹਨਾਂ ਨੇ। ਜਿਹੜੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਲੋਕ ਕਾਂਗਰਸ ਤੋਂ ਦੁਖੀ ਸੀ, ਬਾਦਲ ਕਿਆਂ ਤੋਂ ਦੁਖੀ ਸੀ, ਭਾਜਪਾ ਤੋਂ ਦੁਖੀ ਸੀ, ਇਹਨਾਂ ਨੂੰ ਲੈ ਆਏ ਵੀ ਇਹ ਕੋਈ ਨਾ ਕੋਈ ਬਦਲਾਅ ਆਊਗਾ। ਪਰ ਇਹ ਭਗਵੰਤ ਮਾਨ ਆਪ ਸੈਂਟਰ ਸਰਕਾਰ ਦਾ ਦਲਾਲ ਬਣ ਗਿਆ ਉੱਥੇ।
ਉੱਥੇ ਜਾ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਬਹਿ ਕੇ ਜੋ ਉੱਥੋਂ ਹੁਕਮ ਆਇਆ ਉਹ ਉਹਨੇ ਪੁਗਾਇਆ। ਇਹਨੇ ਬਦਲਾਅ ਕੀ ਲਿਆਉਣਾ ਸੀ, ਇਹ ਆਪ ਹੀ ਬਦਲ ਗਿਆ। ਇਹਦੇ ਵੱਡੇ ਵੱਡੇ ਇਹ ਕਹਿੰਦਾ ਸੀਗਾ ਭਗਵੰਤ ਮਾਨ ਦੀਆਂ ਤੁਸੀਂ ਵੀਡੀਓ ਕੱਢ ਕੇ ਦੇਖ ਲਓ ਵੀ ਜੇ ਸਾਡੀ ਸਰਕਾਰ ਆਉਂਦੀ ਆ ਕੋਈ ਧਰਨਾ ਨਹੀਂ ਲੱਗੂਗਾ, ਕੋਈ ਮੋਰਚਾ ਨਹੀਂ ਲੱਗੂਗਾ, ਕੁਛ ਨਹੀਂ ਹੋਊਗਾ। ਅੱਜ ਉਸੇ ਤਰ੍ਹਾਂ ਧਰਨੇ ਲੱਗ ਰਹੇ ਨੇ, ਉਸੇ ਤਰ੍ਹਾਂ ਡਾਂਗਾਂ ਚੱਲ ਰਹੀਆਂ ਨੇ, ਉਸੇ ਤਰ੍ਹਾਂ ਵਿਦਿਆਰਥੀਆਂ ਨੂੰ ਕੁੱਟਿਆ ਜਾ ਰਿਹਾ, ਉਸੇ ਤਰ੍ਹਾਂ ਜੇ ਕੋਈ ਹੱਕ ਮੰਗਦਾ ਉਹਨੂੰ ਲਾਠੀ ਚਾਰਜ ਕੀਤਾ ਜਾ ਰਿਹਾ, ਧਰਨੇ ਲੱਗੇ ਹੋਏ ਨੇ। ਫਿਰ ਇਹਨਾਂ ਦੇ ਵਾਅਦੇ ਕਿੱਥੇ ਗਏ? ਦੱਸਣ ਇਹ ਭਗਵੰਤ ਮਾਨ ਸਰਕਾਰ ਦੱਸੇ, ਭਗਵੰਤ ਮਾਨ ਆਪ ਦੱਸੇ। ਜਦੋਂ ਇੱਥੇ ਅੰਬ ਸਾਹਿਬ ਦੇ ਵਿੱਚ ਭਾਈ ਗੁਰਬਖਸ਼ ਸਿੰਘ ਨੇ ਬੰਦੀ ਸਿੰਘਾਂ ਦੇ ਰਿਹਾਈ ਲਈ ਮੋਰਚਾ ਲਾਇਆ ਸੀ, ਉਸ ਟਾਈਮ ਭਗਵੰਤ ਮਾਨ ਕੋਲੇ ਕੋਈ ਪਾਵਰ ਨਹੀਂ ਸੀ। ਉਦੋਂ ਇੱਥੇ ਆ ਕੇ ਬੋਲਦਾ ਹੁੰਦਾ ਸੀ ਵੀ ਜੇ ਅਸੀਂ ਆ ਗਏ ਅਸੀਂ ਬੰਦੀ ਸਿੰਘਾਂ ਨੂੰ ਛੇਤੀ ਰਿਹਾ ਕਰ ਦਾਂਗੇ। ਫਿਰ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਵਿੱਚ ਖੜਾ, ਤੁਸੀਂ ਵੀਡੀਓ ਦੇਖ ਲਿਓ, ਭਗਵੰਤ ਮਾਨ ਨਾਲ ਖੜਾ, ਉਹਦੇ ਵਿੱਚ ਇਹ ਬੋਲਿਆ ਗਿਆ ਵੀ ਜਿਹੜੇ ਬੇਅਦਬੀਆਂ ਦਾ ਮਸਲਾ ਅਸੀਂ 24 ਘੰਟਿਆਂ ਦੇ ਵਿੱਚ ਹੱਲ ਕਰ ਦਾਂਗੇ। ਉਹ 24 ਘੰਟੇ ਕਦੋਂ ਆਉਣਗੇ? 2 ਸਾਲ ਬੀਤ ਗਏ। ਇਹ ਵਾਅਦੇ ਕਦੋਂ ਪੂਰੇ ਕਰਨਗੇ? ਇਹਨਾਂ ਨੇ ਜੋ ਕੁਛ ਕੀਤਾ ਕਿਹਾ ਉਹਨਾਂ ਤੋਂ ਉਲਟ ਹੋਏ, ਅੱਜ ਲੋਕ ਇਹਨਾਂ ਦੇ ਉਲਟ ਨੇ। ਕੋਈ ਗੱਲ ਨਹੀਂ, ਜੇ ਲੋਕਾਂ ਦੇ ਇਹਨਾਂ ਨੇ ਡਾਂਗਾਂ ਮਾਰੀਆਂ ਨੇ, ਲੋਕਾਂ ਨੂੰ ਕੁੱਟਿਆ ਇਹਨਾਂ ਨੇ, ਵਾਅਦੇ ਨਹੀਂ ਕੀਤੇ ਪੂਰੇ, ਹੁਣ ਲੋਕਾਂ ਕੋਲੇ ਅੱਜ ਪਾਵਰ ਆ, ਹੁਣ ਉਹ ਲੋਕ ਦੱਸਣਗੇ ਇਹਨਾਂ ਨੂੰ ਵੀ ਵੋਟ।
ਭਗਵੰਤ ਮਾਨ ਤਾਂ ਕਹਿ ਰਿਹਾ ਵੀ 13-0 ਕਰ ਦਿਓ, ਵੀ 13-0 ਨਾਲ ਜਿੱਤਾਂਗੇ ਅਸੀਂ, 13-13 ਸੀਟਾਂ ਲੈ ਕੇ ਜਾਵਾਂਗੇ। ਕੀ ਮੰਨਦੇ ਹੋ, ਕਿੰਨੀਆਂ ਲੈ ਕੇ ਜਾਣਗੇ?
ਇਹ ਤਿੰਨ ਹੀ ਜਿੱਤ ਲੈਣ ਬਹੁਤ ਨੇ, ਤੁਸੀਂ 13 ਦੀ ਗੱਲ ਕਰਦੇ ਹੋ, 2-3 ਜਿੱਤ ਲੈਣ ਬਹੁਤ ਨੇ। ਅਬਲਾ ਤੋਂ
ਉਹ ਕਹਿੰਦਾ ਸਾਡੇ ਕੰਮ ਨੂੰ ਵੋਟ ਪੈਣੀ ਆ, ਅਸੀਂ 2 ਸਾਲਾਂ ਜਿਹੜਾ ਕੰਮ ਕੀਤਾ ਉਹਦੇ ਕਰਕੇ ਸਾਨੂੰ ਵੋਟ ਪੈਣੀ ਆ।
ਫਿਰ ਮੈਂ ਕਹਿਣਾ ਚਾਹੁੰਦਾ, ਜੇ ਕੰਮ ਨੂੰ ਵੋਟ ਪਾਉਣੀ ਫਿਰ ਇਹ ਪਿੰਡਾਂ ਦੇ ਵਿੱਚ ਕਿਉਂ ਜਾਂਦੇ ਨੇ? ਕਹਿਣ ਦੀ ਲੋੜ ਹੀ ਨਹੀਂ, ਉੱਥੇ ਬਹਿ ਕੇ ਬੋਲ ਦੇਣ ਵੀ ਭਾਈ ਸਾਡੇ ਕੰਮ ਦੇਖ ਕੇ ਵੋਟ ਪਾ ਦਿਓ, ਆਪ ਹੀ ਲੋਕ ਫਿਰ ਪਾ ਦੇਣਗੇ। ਕਾਹਨੂੰ ਤੁਰੇ ਫਿਰਦੇ ਨੇ ਲਾਮ ਲਸ਼ਕਰ ਲੈ ਕੇ ਪਿੰਡਾਂ ਦੇ ਵਿੱਚ? ਤੇ ਥੋੜ੍ਹੇ ਦਿਨ ਠਹਿਰੋ, ਹਜੇ ਕਾਗਜ਼ ਭਰ ਲੈਣ ਦਿਓ। ਲੋਕ ਬਹੁਤ ਅੱਕੇ ਬੈਠੇ ਨੇ, ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ। ਇਹ ਕਹਿੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਹੁਣ ਪਤਾ ਲੱਗੂ ਜਦੋਂ ਪਾਥੀ ਤੋਂ ਪਾਥੀ ਹੁੰਦੀ ਆ ਵੀ ਕਿਵੇਂ ਪੈਂਦੀਆਂ ਨੇ। ਤੁਸੀਂ ਟਾਈਮ ਤਾਂ ਦੇਖੋ, ਇਹਨਾਂ ਨੇ ਬਹੁਤ ਕੁਛ ਕਰਿਆ, ਲੋਕ ਅੱਕੇ ਬੈਠੇ ਨੇ ਆਪ ਵਾਲਿਆਂ ਤੋਂ ਵੀ, ਬਾਦਲਕਿਆਂ ਤੋਂ ਵੀ, ਭਾਜਪਾ ਤੋਂ ਤਾਂ ਅੱਕੇ ਹੀ ਬੈਠੇ ਨੇ। ਭਾਜਪਾ ਨੇ ਕੀ ਹੁਣ ਗੁੱਲ ਖਿਲਾਏ ਨੇ ਇੱਥੇ ਕਿਸਾਨ ਬੈਠ ਸ਼ੰਭੂ ਦੇ ਉੱਤੇ, ਖਨੌਰੀ ਦੇ ਉੱਤੇ, ਸਾਡੇ punjab ਦੇ ਵਿੱਚ ਆ ਕੇ ਉਹਨਾਂ ਨੇ ਗੋਲੀਬਾਰੀ ਕੀਤੀ, ਸਾਡੇ ਬੰਦੇ ਫੱਟੜ ਕਰਦੇ ਰਹੇ, ਗੋਲੀਆਂ ਮਾਰਦੇ ਰਹੇ, ਸਾਡੇ ਨੌਜਵਾਨ ਮਾਰਤਾ ਉਹਨਾਂ ਨੇ, ਵਾਹਨ ਭੰਨ ਕੇ ਤੁਰ ਗਏ ਉਹ ਬੀਜੇਪੀ ਦੀ ਹਰਿਆਣੇ ਵਾਲੇ। ਤੇ ਇਹ ਭਗਵੰਤ ਮਾਨ ਦੇਖਦਾ ਰਿਹਾ, ਕਿਉਂ ਨਹੀਂ ਉਹਨਾਂ ਦੇ ਪਰਚੇ ਦਰਜ ਕੀਤੇ? ਜ਼ੋਰ ਪਾਉਣ ਤੇ 302 ਦਾ ਪਰਚਾ ਅਣਪਛਾਤੀ ਪੁਲਿਸ ਨੇ ਦਰਜ ਕਰਤਾ।
ਉਹ ਸਾਰੇ ਬਦਲੇ ਲੈਣੇ ਆ। ਜਿਹੜੀ ਭਾਰਤ ਸਰਕਾਰ ਆ ਜਿਹੜੀ ਸੈਂਟਰ ਦੇ ਵਿੱਚ, ਉਹਨਾਂ ਨੇ ਵੀ ਬਹੁਤ ਕੁਛ ਕੀਤਾ ਕਿਸਾਨਾਂ ਦੇ ਨਾਲ। ਉਹ ਸਾਰੇ ਹੁਣ ਟਾਈਮ ਆ ਗਿਆ, ਤੁਸੀਂ ਦੇਖ ਰਹੇ ਹੋ ਜਿਹੜੇ ਬਾਹਰਲੇ ਸੂਬਿਆਂ ਦੇ ਵਿੱਚ ਵੀ ਕਿਵੇਂ ਇਹਨਾਂ ਦੇ ਡਲੇ ਪੈਂਦੇ ਨੇ, ਕਿਵੇਂ ਲੋਕ ਡਾਂਗਾਂ ਲੈ ਕੇ ਮਗਰ ਪੈਂਦੇ ਨੇ। ਇਸ ਕਰਕੇ ਜਿਹੜੇ ਲੋਕ ਨੇ ਹੁਣ ਉਹ ਆਪਣੇ ਵੋਟ ਦਾ ਸਹੀ ਇਸਤੇਮਾਲ ਕਰਨਗੇ। ਜਿਹੜੇ ਵਧੀਆ ਕੈਂਡੀਡੇਟ ਨੇ, ਆਜ਼ਾਦ ਉਮੀਦਵਾਰ, ਜਿੱਥੇ ਜਿਹੜੀ ਖਡੂਰ ਸਾਹਿਬ ਦੀ ਸੀਟ ਆ ਉਹ ਬਹੁਤ ਇੱਕ ਅਹਿਮੀਅਤ ਰੱਖਦੀ ਆ।
ਤੁਹਾਡੀ ਮੈਂ ਗੱਲ ਕੱਟਣ ਲੱਗਿਆ ਜੀ। ਹੁਣ ਤੁਸੀਂ ਕਹਿੰਦੇ ਹੋ ਵੀ ਨਿਹੰਗ ਸਿੰਘ ਸਾਰੇ ਜਥੇਬੰਦੀਆਂ ਡਟ ਕੇ ਅੱਗੇ ਹੁੰਦੀਆਂ ਨੇ ਕਿਸਾਨਾਂ ਨਾਲ। ਜਦੋਂ ਪਿਛਲੀ ਵਾਰ ਧਰਨਾ ਲੱਗਿਆ ਸੀ ਪੰਜਾਬੀ ਨਾਲ ਸੀ, ਹੁਣ ਵੀ ਨਾਲ ਸੀ। ਹੁਣ ਤੁਹਾਨੂੰ ਲੱਗਦਾ ਵੀ ਖਡੂਰ ਸਾਹਿਬ ਦੇ ਵਿੱਚ ਪ੍ਰਚਾਰ ਕਰਨਗੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਵੋਟਾਂ ਪਾਉਣਗੇ, ਉਹਨਾਂ ਨੂੰ ਜਿਤਾਉਣਗੇ?
ਕੋਈ ਕਰੇ ਨਾ ਕਰੇ, ਅਸੀਂ ਤਾਂ ਜਾਵਾਂਗੇ, ਸਾਨੂੰ ਕਿਸੇ ਦਾ ਮਤਲਬ ਨਹੀਂ। ਜਿਹਦੀ ਜ਼ਮੀਰ ਜਾਗਦੀ ਉਹ ਜ਼ਰੂਰ ਜਾਊਗਾ, ਜਿਹਦੀ ਜ਼ਮੀਰ ਸੌਂ ਗਈ ਆ ਉਹ ਮੈਂ ਕਹਿੰਦਾ ਉਹਨੂੰ ਅਸੀਂ ਕਹਿਣਾ ਕੀ ਆ। ਜਿਹਦੀਆਂ ਜ਼ਮੀਰਾਂ ਜਾਗਣਗੀਆਂ, ਜਿਹੜਾ ਪੰਥ ਵਾਸਤੇ ਖੜਾ, ਜਿਹੜਾ punjab ਨੂੰ ਬਚਾਉਣ ਵਾਸਤੇ ਖੜਾ, ਉਹ ਜ਼ਰੂਰ ਉੱਥੇ ਜਾਊਗਾ। ਜਿੱਥੇ
ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਕਿਸਾਨਾਂ ਨਾਲ ਖੜਦੇ ਹੋ ਵੀ ਤੁਹਾਡੇ ਨਾਲ ਵੀ ਕਿਸਾਨਾਂ ਨੂੰ ਖੜਨਾ ਚਾਹੀਦਾ ਏ?
ਇਹ ਤਾਂ ਹੁਣ ਉਹ ਦੇਖਣਾ, ਇਹ ਤਾਂ ਉਹਨਾਂ ਨੇ ਸੋਚਣਾ। ਇੱਕ ਬੰਦਾ ਖੂਨ ਡੋਲੇ, ਦੂਜਾ ਪਾਣੀ ਬਣਾ ਡੋਲਣਾ, ਇਹਦਾ ਸਮਾਂ ਦੱਸੂਗਾ ਨਾ। ਅਸੀਂ ਤਾਂ ਹਰੇਕ ਥਾਵੇਂ ਖੜਦੇ ਹਾਂ, ਜਿੱਥੇ ਵੀ ਭੀੜ ਪੈਂਦੀ ਆ ਅਸੀਂ ਤਾਂ ਜਾਂਦੇ ਹਾਂ।
ਨਹੀਂ ਜਿਹੜੇ
ਫਿਰ ਉਹ ਤਾਂ ਹੁਣ ਦੇਖਣਗੇ ਵੀ ਉਹਨਾਂ ਦਾ ਖੂਨ ਖੂਨ ਹੈਗਾ ਜਾਂ ਪਾਣੀ ਬਣ ਗਿਆ, ਇਹ ਤਾਂ ਹੁਣ ਪਤਾ ਲੱਗੂ ਸਮੇਂ ਦੇ ਨਾਲ। ਪਰ ਜਿਹੜੀ ਸੰਗਤ ਆ, ਜੇ ਕੋਈ ਲੀਡਰ ਨਹੀਂ ਆਊਗਾ ਕੋਈ ਨਹੀਂ ਸਾਨੂੰ ਉਹਨਾਂ ਤੱਕ ਮਤਲਬ, ਜਿਹੜੇ ਲੋਕ ਨੇ ਉਹ ਸਾਰੇ ਚਾਹੁੰਦੇ ਨੇ ਤੇ ਜ਼ਰੂਰ ਅੰਮ੍ਰਿਤਪਾਲ ਸਿੰਘ ਲੀਡ ਕਰੂਗਾ। ਜਿਹੜੇ ਹੋਰ ਵਿਰੋਧੀ ਖੜੇ ਨੇ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਣਗੀਆਂ। ਜਿੱਥੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਹਾਡੇ ਚੈਨਲ ਰਾਹੀਂ ਮੈਂ punjab ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਸੀਟ ਹੋਰ ਆ ਸ਼ਹੀਦ ਪਰਿਵਾਰ ਦੀ, ਉਹ ਆ ਫਰੀਦਕੋਟ, ਜਿੱਥੇ ਸ਼ਹੀਦ ਭਾਈ ਬੇਅੰਤ ਸਿੰਘ ਦਾ ਲੜਕਾ ਸਰਬਜੀਤ ਸਿੰਘ ਮਲੋਹ ਖੜਾ, ਉਹ ਵੀ ਬਹੁਤ ਵੱਡੀ ਇੱਕ ਸੀਟ ਆ। ਉੱਥੇ ਵੀ ਪੰਥ ਦੀ ਜਿਹੜੀ ਉਸ ਟਾਈਮ ਇੰਦਰਾ ਗਾਂਧੀ ਨੇ ਸਾਡਾ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਾ ਕੇ ਦਰਬਾਰ ਸਾਹਿਬ ਢਾਇਆ, ਮਜਲੂਮਾਂ ਨੂੰ ਮਾਰਿਆ, ਬਹੁਤ ਕੁਛ ਕਰਿਆ। ਉਹਨੂੰ ਇੰਦਰਾ ਗਾਂਧੀ ਨੂੰ ਮਾਰ ਕੇ ਜਿਹੜਾ ਬੇਅੰਤ ਸਿੰਘ ਸੀ ਉਹਨਾਂ ਨੇ ਡਿੱਗੀ ਹੋਈ ਪੱਗ ਪੰਥ ਦੀ ਸਿਰ ਤੇ ਰੱਖੀ ਉਸ ਟਾਈਮ, ਤੇ ਉਹਨਾਂ ਦਾ ਪਰਿਵਾਰ ਕੁਰਬਾਨੀ ਵਾਲਾ, ਇਹ ਉਹ ਤੋਂ ਵੀ ਅਹਿਮੀਅਤ ਰੱਖਦੀ ਆ। ਜਿੰਨੀਆਂ ਵੀ ਜਥੇਬੰਦੀਆਂ ਨੇ punjab ਦੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਭਾਈ ਸਰਬਜੀਤ ਸਿੰਘ ਮਲੋਹ ਫਰੀਦਕੋਟ ਤੋਂ ਚੋਣ ਲੜ ਰਹੇ ਨੇ। ਜਿਸ ਤਰ੍ਹਾਂ ਅਸੀਂ ਕਾਫਲੇ ਬਣਾ ਕੇ ਖਡੂਰ ਸਾਹਿਬ ਜਾ ਰਹੇ ਹਾਂ ਨਾ, ਉਸੇ ਤਰ੍ਹਾਂ ਕਾਫਲੇ ਬਣਾ ਕੇ ਭਾਈ ਸਰਬਜੀਤ ਸਿੰਘ ਮਲੋਹ ਦੇ ਨਾਲ ਰਲੋ, ਉਹਨੂੰ ਵੀ ਆਪਾਂ ਜਿਤਾਉਣਾ।
ਕਿਉਂ ਚਾਹੁੰਦੇ ਹੋ ਵੀ ਉਹ ਜਿੱਤਣਾ? ਉੱਥੇ ਤਾਂ ਟੱਕਰ ਮੰਨਦੇ ਨੇ ਕਰਮਜੀਤ ਅਨਮੋਲ ਦੀ ਤੇ ਹੰਸਰਾਜ ਹੰਸ ਦੀ।
ਇਹ ਤਾਂ ਸਾਰੇ ਪਛੜ ਜਾਣਗੇ ਜਦੋਂ ਲਹਿਰ ਹੋ ਗਈ ਨਾ, ਜਦੋਂ ਹਵਾ ਚੱਲ ਗਈ ਸਾਰੇ। ਨਾ ਉੱਥੇ ਕਰਮਜੀਤ ਅਨਮੋਲ ਤੇ ਹੋਣਾ, ਨਾ ਹੰਸਰਾਜ ਹੰਸ ਤੇ ਹੋਣਾ, ਕੱਖ ਨਹੀਂ ਤੇ ਹੋਣੇ। ਜਦੋਂ ਪੰਥ ਦਾ ਬੇਗ ਤੁਰ ਪਿਆ ਨਾ, ਜਦੋਂ ਹਵਾ ਚੱਲ ਪਈ, ਕੋਈ ਨਹੀਂ ਲੱਭਣਾ।
ਨਹੀਂ, ਪਰ ਤੁਹਾਨੂੰ ਲੱਗਦਾ ਪੰਥਕ ਸੀਟ ਬਣ ਸਕਦੀ ਹੈ?
ਲੋਕ ਜਾਗਣਗੇ।
ਖਡੂਰ ਸਾਹਿਬ ਦੀ ਪੰਥਕ ਸੀਟ ਹੈ ਵੀ ਫਰੀਦਕੋਟ ਦੀ ਵੀ ਬਣ ਸਕਦੀ ਹੈ।
ਬਣ ਗਈ, ਬਣ ਗਈ, ਬਣੂਗੀ, ਬਣ ਗਈ ਉਹ ਤਾਂ। ਇਹ ਹੁਣ ਪੰਥ ਨੇ ਦੇਖਣਾ ਨਾ। ਜਿਹੜੇ ਪੰਥ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖਣ ਵਾਲੇ ਯੋਧਿਆਂ ਦੇ ਅਸੀਂ ਪਰਿਵਾਰ ਨੂੰ ਜਿਤਾ ਸਕਦੇ, ਫੇਰ ਤਾਂ ਮੈਂ ਫਰੀਦਕੋਟ ਹਲਕੇ ਦੇ ਲੋਕਾਂ ਨੂੰ ਵੀ ਕਹੂੰਗਾ ਕਿਤੇ ਪੰਥ ਦਾ ਮਿਹਣਾ ਨਾ ਲੈ ਲਿਓ।
ਨਹੀਂ ਲੱਗਦਾ ਨਹੀਂ ਉੱਥੇ ਵੱਡੇ ਵੱਡੇ ਚਿਹਰੇ ਖੜੇ ਨੇ, ਕਰਮਜੀਤ ਅਨਮੋਲ ਹੈ, ਇੱਕ ਸੈਲੀਬ੍ਰਿਟੀ ਹੈ, ਹੰਸਰਾਜ ਹੰਸ ਉਹ ਵੀ ਸੈਲੀਬ੍ਰਿਟੀ ਹੈ, ਪਹਿਲਾਂ ਵੀ ਜਿੱਤ ਚੁੱਕੇ ਨੇ ਉਹ। ਹੰਸਰਾਜ ਹੰਸ ਦਿੱਲੀ ਤੋਂ ਵਿਧਾਇਕ ਰਹੇ, ਆਪਣੇ ਐਮਪੀ ਰਹਿ ਚੁੱਕੇ ਨੇ। ਕੀ ਲੱਗਦਾ ਵੀ ਉਹਨਾਂ ਨੂੰ ਹਰਾ ਪਾਉਣਗੇ?
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੈਨੂੰ ਇਉਂ ਦੱਸੋ, ਇਹ ਕਿੱਡੇ ਕੁ ਚਿਹਰੇ ਨੇ ਅਨਮੋਲ ਨਾਲੇ ਹੰਸਰਾਜ ਦਾ? ਜਿਹੜਾ ਬੰਦਾ 5 ਵਾਰ ਬਾਦਲ ਮੁੱਖ ਮੰਤਰੀ ਰਿਹਾ ਹੋਵੇ, ਉਹ ਇੱਕ ਆਮ ਬੰਦੇ ਨੇ ਚਿੱਤ ਕਰਤਾ। ਇਹ ਕਿਹੜੀ ਬਾਗ ਦੀ ਮੂਲੀ ਨੇ? ਜਦੋਂ ਬੇਗ ਤੁਰਦਾ, ਜਦੋਂ ਲਹਿਰ ਬਣਦੀ ਆ, ਸਾਰੇ ਡਿੱਗ ਜਾਂਦੇ ਨੇ, ਵੱਡੇ ਵੱਡੇ ਬੋਹੜ ਪੱਟੇ ਜਾਂਦੇ ਹੁੰਦੇ ਨੇ। ਇਹ ਕੱਖ ਵੀ ਨਹੀਂ ਪੰਥ ਮੂਹਰੇ ਹੈਗੇ। ਜਦੋਂ ਜ਼ਮੀਰ ਜਾ ਗਈ ਉੱਥੋਂ ਦੇ ਲੋਕਾਂ ਦੀ ਨਾ, ਉਹ ਹਲਕਾ ਬਰਗਾੜੀ ਦਾ ਹਲਕਾ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਅਸੀਂ ਵੀ ਜਾਵਾਂਗੇ ਉੱਥੇ।
ਅੱਛਾ ਜੀ।
ਪੰਥ ਦਾ ਮਿਹਣਾ ਉਹ ਬਣਾ ਲੈਣਾ ਫਰੀਦਕੋਟ ਵਾਲੇ, ਇਹ ਸਦੀਆਂ ਤੱਕ ਨਹੀਂ ਪਿੱਛਾ ਛੱਡਦਾ ਹੁੰਦਾ। ਜੇ ਐਤਕੀ ਭਾਈ ਮਲੋਆ ਨੂੰ ਅਸੀਂ ਨਾ ਜਿਤਾਇਆ, ਸਰਬਜੀਤ ਸਿੰਘ ਨੂੰ, ਉਹ ਵੀ ਇੱਕ ਬਕਾਰੀ ਸੀਟ ਬਣ ਗਈ ਆ ਪੰਥ ਵਾਸਤੇ। ਸਾਰੀਆਂ ਜਥੇਬੰਦੀਆਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਅਸੀਂ ਨੇ ਜ਼ੋਰ ਲਾਉਣਾ, ਤੁਸੀਂ ਜਾਣਾ, ਕਾਫਲੇ ਬੰਨ੍ਹ ਬੰਨ੍ਹ ਕੇ ਤੁਰਿਓ, ਉੱਥੇ ਸ਼ਹੀਦ ਭਾਈ ਬੇਅੰਤ ਸਿੰਘ ਦੀ ਆਪਾਂ ਕੁਰਬਾਨੀ ਨੂੰ ਦੇਖਦੇ ਹੋਏ, ਬੀਬੀ ਬਿਮਲ ਕੌਰ ਖਾਲਸਾ ਦੀ ਕੁਰਬਾਨੀ ਨੂੰ ਦੇਖਦੇ ਹੋਏ, ਪੰਥਕ ਪਰਿਵਾਰ ਦੀ ਕੁਰਬਾਨੀ ਨੂੰ ਦੇਖਦੇ ਹੋਏ, ਉਹਨਾਂ ਨੂੰ ਵੀ ਜ਼ਰੂਰ ਆਪਾਂ ਨੇ ਜਿਤਾਉਣਾ। ਇਹ ਦੋ ਬਕਾਰੀ ਸੀਟਾਂ ਪੰਥ ਵਾਸਤੇ ਬਣ ਗਈਆਂ। ਤੇ ਹੋਰ ਥਾਵਾਂ ਤੇ ਵੀ ਹੈ, ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ, ਬਠਿੰਡਾ ਤੋਂ ਲੱਖਾ ਸਿਧਾਣਾ, ਜਿਹਨੂੰ ਅਸੀਂ ਜਿਤਾਉਣਾ।
ਕੀ ਲੱਗਦਾ ਵੀ ਜਿੱਤਣਗੇ ਇਸ ਵਾਰ? ਪਿਛਲੀ ਵਾਰ ਲੋਕਾਂ ਨੇ ਹਰਾਇਆ ਸੀਗਾ ਐਮਐਲਏ ਚੋਣਾਂ ਦੇ ਵਿੱਚ, ਵਿਧਾਇਕ ਦੇ ਵਿੱਚ ਜਦ।
ਬਈ ਲੋਕ ਹੁਣ ਜਾਗ ਗਏ ਆ, ਸਭ ਕੁਝ ਦੇਖ ਲਿਆ, ਸਾਰਿਆਂ ਨੂੰ ਪਰਖ ਲਿਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, punjab ਦਿਆਂ ਨੂੰ ਹੱਥ ਜੋੜ ਕੇ, ਤੁਸੀਂ ਕਾਂਗਰਸ ਵੀ ਦੇਖੀ ਹੋਈ ਆ, ਬਹੁਤ ਵਾਰੀ ਐਮਪੀ ਬਣਾਤੇ, ਤੁਸੀਂ ਭਾਜਪਾ ਵਾਲੇ ਵੀ ਦੇਖ ਲਏ ਜਿਹੜੇ ਜ਼ੁਲਮ ਕਰ ਰਹੇ ਨੇ, ਤੁਸੀਂ ਬਾਦਲ ਕਿਆਂ ਨੂੰ ਵੀ ਦੇਖ ਲਿਆ, ਤੁਸੀਂ ਆਪ ਵਾਲਿਆਂ ਦੇ ਵੀ ਦੇਖ ਲਏ ਕਿੰਨੇ ਕਿੰਨਾਂ ਨੇ ਆਪਦੇ ਪਸ਼ੂ
ਇਹ ਤਾਂ ਕਹਿੰਦੇ ਨੇ 2 ਸਾਲ ਹੋਏ ਨੇ, ਕਹਿੰਦੇ ਸਾਨੂੰ 5 ਸਾਲ ਤਾਂ ਹੋਣ ਦਿਓ, ਵੀ ਹਲੇ 5 ਸਾਲ ਬਾਅਦ ਪਤਾ ਲੱਗੂ ਵੀ ਸਰਕਾਰ ਕਿੱਥੇ ਸਟੈਂਡ ਕਰਦੀ ਹੈ, ਵੀ 5 ਸਾਲਾਂ ਵਿੱਚ ਕੰਮ ਦੱਸਿਓ ਵੀ ਕਿੰਨੇ ਕੀਤੇ ਨੇ। 2 ਸਾਲਾਂ 'ਚ ਬਹੁਤ ਕੰਮ ਕਰਤੇ ਕਹਿੰਦੇ ਇਸ ਤਾਂ।
ਕੀ ਕਰਿਆਗਾ? ਮੈਨੂੰ ਤਾਂ ਕੋਈ ਦੀਂਦਾ ਨਹੀਂ ਹੈਗਾ।
ਨੌਕਰੀਆਂ ਦੇਤੀਆਂ।
ਕਿਹਨੂੰ ਦਿੱਤੀਆਂ ਨੇ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਸਾਡੇ ਇੱਥੇ ਰਾਜ ਸਭਾ ਦੇ 7 ਮੈਂਬਰ ਚੁਣਨੇ ਸੀ, ਉਹਦੇ ਵਿੱਚੋਂ 5 ਬਾਹਰਲੇ ਲਿਆ ਕੇ ਠੋਕਤੇ। ਇਹ ਕਿੱਥੇ ਦਾ ਕਾਨੂੰਨ ਆ? ਪੰਜਾਬੀ 2 ਬਣਾਏ ਨੇ।
ਨੌਕਰੀਆਂ ਤਾਂ ਸਾਡੇ ਤੋਂ ਉੱਥੇ ਦੂਰ ਦੀ ਗੱਲ ਆ, ਰਾਜ ਸਭਾ ਦੇ ਮੈਂਬਰ ਨਹੀਂ ਇਹਨਾਂ ਨੇ ਪੰਜਾਬੀ ਪਾਏ। ਨੌਕਰੀਆਂ ਕਿਹੜੀਆਂ ਇਹਨਾਂ ਨੇ ਦਿਖਾਉਣ, ਦੱਸਣ ਕਿੱਥੇ ਦਿੱਤੀਆਂ ਨੇ। ਐਵੇਂ ਕਾਲੇ ਕਰੀ ਜਾਣੇ, ਬੋਰਡ ਲਾਈ ਜਾਣੇ। ਜਦ ਤਾਂ ਇਹ ਭਗਵੰਤ ਮਾਨ ਤਵੇ ਲਾਉਂਦਾ ਹੁੰਦਾ ਸੀ ਬਾਦਲ ਦੇ ਵੀ ਝੋਲਿਆਂ ਤੇ ਵੀ ਫੋਟੋ, ਪਤੀਲਿਆਂ ਤੇ ਵੀ ਫੋਟੋ, ਹੁਣ ਆਪਦੀ ਫੋਟੋ ਹਰ ਟਾਈਮ ਤੇ ਆ, ਟੱਟੀਆਂ ਖਾਨੇ ਤੇ ਵੀ ਲਾ ਲਈਆਂ ਫੋਟੋਆਂ ਆਪਦੀਆਂ ਨੇ। ਕਿੱਥੇ ਕਿੱਥੇ ਤੱਕ ਗਿਰਨਗੇ ਇਹ ਲੋਕ? ਤੇ ਉਦੋਂ ਤਾਂ ਉਹਨਾਂ ਨੂੰ ਕਹਿੰਦਾ ਸੀ ਵੀ ਇਹ ਸਾਰੀ ਸਿਕਿਉਰਿਟੀ ਲਈ ਫਿਰਦੇ ਨੇ, ਹੁਣ ਆਪਦੇ ਸਾਰੇ ਕੋਲ ਮੈਨੂੰ ਸਿਕਿਉਰਟੀਆਂ ਦੇਈ ਫਿਰਦਾ, ਆਪ ਕਿੰਨੀਆਂ ਗੱਡੀਆਂ ਲਈ ਫਿਰਦਾ।
ਕਹਿੰਦੇ ਖਤਰਾ ਵੀ ਮੈਨੂੰ ਕੋਈ ਵੀ ਲੱਗਦੇ ਬਹੁਤ ਨੇ ਪਾਰਟੀਆਂ ਵਾਲੇ, ਖਤਰੇ ਕਰਕੇ ਸਿਕਿਉਰਿਟੀ ਲਈ ਫਿਰਦਾ।
ਇੰਨੀ ਨਹੀਂ ਚਾਹੀਦੀ। ਖਤਰਾ ਤਾਂ ਹੁਣ ਜਿਸ ਦਿਨ ਕਿਸੇ ਦੀ ਮੌਤ ਆਉਂਦੀ ਆ ਨਾ, ਫਿਰ ਸਿਕਿਉਰਟੀਆਂ ਕੰਮ ਨਹੀਂ ਕਰਦੀਆਂ ਹੁੰਦੀਆਂ। ਜਦੋਂ ਕਿਸੇ ਦੇ ਆਉਣਾ ਆ, ਮੈਂ ਉਰੇ ਬੈਠਾ, ਜਿਹੜੇ ਮੇਰੇ 1000 ਬੰਦਾ ਇੱਥੇ ਲਾ ਦਿਓ ਬਾਡੀਗਾਰਡ, ਜਿਸ ਦਿਨ ਮੇਰੀ ਮੌਤ ਆ ਗਈ ਕੋਈ ਨਹੀਂ ਮੈਨੂੰ ਬਚਾ ਸਕਦਾ। ਜਦੋਂ ਮੇਰੀ ਵਧੀ ਹੋਈ ਹੈ ਫਿਰ ਚਾਹੇ ਕੋਈ ਵੀ ਨਾ ਹੋਵੇ, ਕਿਸੇ ਤਾਕਤ ਨੇ ਵੀ ਮੈਨੂੰ ਖਤਮ ਕਰ ਦੂਗਾ। ਤੇ ਇੰਦਰਾ ਗਾਂਧੀ ਤੋਂ ਵੱਡੀ ਕਿਸੇ ਦੀ ਸਿਕਿਉਰਿਟੀ ਹੋਣੀ ਹੈ? ਪ੍ਰਧਾਨ ਮੰਤਰੀ ਸੀ। ਤੇ ਬੇਅੰਤਾ ਬੁੱਚੜ ਵੀ ਲਈ ਫਿਰਦਾ ਹੁੰਦਾ ਸੀ ਕਿੰਨੀਆਂ ਗੱਡੀਆਂ, ਇੱਕ ਗੱਡੀ ਦੇ ਨਾਲ ਦੀਆਂ ਕਿੰਨੀਆਂ, ਪਤਾ ਨਹੀਂ ਲੱਗਦਾ ਵੀ ਕਿਹੜੀ ਗੱਡੀ 'ਚ ਬਹਿੰਦਾ, ਤੇ ਉਹਦਾ ਤਾਂ ਕੁਝ ਲੱਭਿਆ ਕੋਈ ਨਹੀਂ। ਇਸ ਕਰਕੇ ਜਦੋਂ ਪਰਮੇਸ਼ਰ ਦੀ ਨਿਗਾਹ ਸਿੱਧੀ ਹੋਵੇ ਫਿਰ ਕੋਈ ਮਾਰ ਨਹੀਂ ਸਕਦਾ। ਜਿਸ ਦਿਨ ਮੌਤ ਆ ਗਈ ਫਿਰ ਉਹ ਸਾਰੇ ਦਰਵਾਜ਼ੇ ਭੰਨ ਕੇ ਆਉਂਦੀ ਹੈ, ਫਿਰ ਨਹੀਂ ਉਹ ਰੋਕ ਸਕਦਾ ਕੋਈ।
ਬੇਅੰਤਾ ਬੁੱਚੜ ਦੀ ਗੱਲ ਕਰੀਏ ਤੁਸੀਂ, ਉਹਦਾ ਪੋਤਾ ਵੀ ਹੁਣ ਪਾਰਟੀ ਚੇਂਜ ਕਰ ਗਿਆ, ਪਹਿਲਾਂ ਕਾਂਗਰਸ ਵੱਲ ਸੀਗਾ, ਹੁਣ ਬੀਜੇਪੀ ਵੱਲ ਵਗ ਗਿਆ, ਉਹ ਵੀ ਕਿਸਾਨਾਂ ਦੀ ਵਿਰੋਧੀ ਪਾਰਟੀ ਵੱਲ। ਕੀ ਦੇਖਦੇ ਹੋ ਉੱਥੇ?
ਦੇਖਣਾ ਦਿਖਾਉਣਾ ਕੀ ਹੈ, ਸਾਰੇ ਜਿਹੜੇ ਹੈਗੇ ਨੇ ਇਹ ਚੋਰ ਨੇ। ਸਭ ਨੂੰ ਪਤਾ ਵੀ ਸੈਂਟਰ ਦੇ ਵਿੱਚ ਜਿਹੜੀ ਦੁਬਾਰਾ ਸਰਕਾਰ ਭਾਜਪਾ ਦੀ ਆਊਗੀ, EVM ਰਾਹੀਂ, ਚੋਰ ਮੋਹੀ ਰਾਹੀਂ, ਉਹ ਨਹੀਂ ਲੋਕਾਂ ਰਾਹੀਂ ਨਹੀਂ ਆਉਂਦੀ। EVM ਨੇ ਜਿੱਤਿਆਉਣਾ, EVM ਨੇ ਦੇ ਕੰਮ ਕਰਨਾ। ਮੁੜ ਕੇ ਵੀ ਸਾਨੂੰ ਫੜਨਗੇ ਇਹ ਸਾਰੇ ਭੱਜ ਭੱਜ ਕੇ।
ਨਹੀਂ, ਕਹਿੰਦੇ ਵੀ ਦੁਬਾਰੇ ਵੋਟਾਂ ਨਹੀਂ ਹੋਣੀਆਂ, ਵੀ ਡੈਮੋਕ੍ਰੇਸੀ ਖਤਮ ਹੋ ਜਾਊਗੀ, ਫਿਰ ਇੱਕ ਵੀ ਤਾਨਾਸ਼ਾਹ ਚੱਲੂਗਾ।
ਇਹ
ਇਹ ਮੰਨਦੇ ਹੋ ਵੀ ਵੋਟਾਂ ਪੈ ਗਈਆਂ ਵੀ ਦੁਬਾਰੇ ਪ੍ਰਧਾਨ ਮੰਤਰੀ ਨਹੀਂ ਬਣਦਾ ਫਿਰ?
ਬਿਲਕੁਲ, ਜਦੋਂ ਇਹਨਾਂ ਦੀ ਬਹੁਮਤ ਆ ਗਈ ਉਹ ਤੋਂ ਬਾਅਦ ਵੋਟਾਂ ਹੋਣੀ ਨੇ। ਦਾ ਏਜੰਡਾ ਇਹਨਾਂ ਦਾ ਲਿਖਿਆ ਪਿਆ, ਜਿਹੜਾ ਹੁਣ ਸੰਵਿਧਾਨ ਚੱਲ ਰਿਹਾ, ਇਹ ਤਾਂ ਇਹਨਾਂ ਨੇ ਅੰਦਰ ਖਾਤੇ ਇੱਕ ਵਾਰੀ ਤਾਂ ਇਹਨਾਂ ਨੇ ਖਤਮ ਕਰਤਾ। ਜਦੋਂ ਹੁਣ ਬਹੁਮਤ ਨਾਲ ਆ ਗਏ ਫਿਰ ਇਹਨਾਂ ਨੇ ਇਹ ਸੰਵਿਧਾਨ ਜਿਹੜਾ ਹੈਗਾ ਸੀ ਉਹ ਖਤਮ ਕਰ ਦੇਣਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਮਨੂਵਾਦੀ ਸਮ੍ਰਿਤੀ ਜਾਂ ਜਿਹੜਾ ਮਨੂਵਾਦੀ ਸੰਵਿਧਾਨ ਆ ਉਹ ਲੈ ਕੇ ਆਉਣਾ। ਹਜੇ ਤੱਕ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਖਤਮ ਤਾਂ ਕਰਤਾ ਇਹਨਾਂ ਨੇ। ਜੇ ਸੰਵਿਧਾਨ ਨੂੰ ਮੰਨਦੇ ਹੁੰਦੇ ਫਿਰ ਆਹ ਸਾਨੂੰ ਇੱਥੇ ਬੈਠਣਾ ਕਿਉਂ ਪੈਂਦਾ, ਬੰਦੀ ਸਿੰਘਾਂ ਦੇ ਮੋਰਚੇ ਕਿਉਂ ਲਾਉਣੇ ਪੈਂਦੇ? ਸੰਵਿਧਾਨ ਦੇ ਮੁਤਾਬਕ ਕਿੱਡਾ ਵੀ ਕੋਈ ਦੋਸ਼ੀ ਆ, ਜਿਹਨੇ ਕੋਈ ਦੋਸ਼ ਕਰਿਆ ਉਹਨੂੰ ਸਜ਼ਾ ਮਿਲ ਗਈ, ਫਿਰ ਉਹਨੂੰ ਉਦੋਂ ਬਾਅਦ ਕਿਉਂ ਜੇਲ੍ਹਾਂ ਦੇ ਵਿੱਚ ਬੰਦ ਕਰਿਆ ਹੋਇਆ? ਸੰਵਿਧਾਨ ਤਾਂ 15 ਸਾਲ ਪਹਿਲਾਂ ਕਹਿ ਰਿਹਾ ਵੀ ਇਹਨੂੰ ਹੁਣੀ ਛੱਡੋ, ਫਿਰ ਇਹ ਕਿਉਂ ਨਹੀਂ ਛੱਡ ਰਹੇ? ਇਹਨਾਂ ਦਾ ਮਤਲਬ ਰੱਦ ਕਰਤਾ। ਜੇ ਸੰਵਿਧਾਨ ਨੂੰ ਮੰਨਦੇ ਹੁੰਦੇ ਫਿਰ ਬੰਦੀ ਸਿੰਘ ਸਾਰੇ ਰਿਹਾ ਹੁੰਦੇ ਹੁਣ।